ਦੋਸਤੋ, ਹਰੇਕ ਇਨਸਾਨ ਦੇ ਅੰਦਰ ਇੱਕ ਬੱਚਾ ਹੁੰਦਾ ਤੇ ਬੱਚਾ ਉਮਰ ਭਾਵੇਂ ਜੋ ਮਰਜ਼ੀ ਹੋਵੇ, ਉਹ ਬੱਚਾ ਹੀ ਰਹਿੰਦਾ। ਆਂਹਦੇ ਹੁੰਦੇ ਆ, ਜਦੋਂ ਬਜ਼ੁਰਗ ਬੰਦਾ ਹੋ ਜਾਂਦਾ, ਉਮਰ ਜ਼ਿਆਦਾ ਹੋ ਜਾਂਦੀ ਹੈ ਨਾ, ਤੇ ਉਹ ਬੱਚਿਆਂ ਵਾਂਗ ਕਰਦਾ, ਉਹ ਜਿੱਦ ਕਰ ਲੈਂਦਾ ਵੀ ਮੈਂ ਆਹ ਕੁਝ ਕਰਨਾ, ਖਾਣਾ ਹੈ ਨਾ। ਇਹ ਬੱਚਾ ਵੀ ਐਂ ਹੁੰਦਾ। ਤੇ ਬੱਚਿਆਂ ਦੇ ਨਾਲ ਬੱਚਿਆਂ ਵਰਗਾ ਹੋ ਕੇ ਰਹਿਣਾ ਬਹੁਤ ਔਖਾ। ਤੇ ਪਰ ਜੇ ਆਪਾਂ ਉਹ ਜਿਹੇ ਤਰੀਕੇ ਨਾਲ ਬੱਚਿਆਂ 'ਚ ਜ਼ਿਆਦਾ ਵਿਚਰਾਂਗੇ ਤਾਂ ਫਿਰ ਬੱਚਿਆਂ ਵਰਗੇ ਹੋ ਕੇ ਰਹਿ ਸਕਦੇ ਹਾਂ। ਸੋ ਇਹ ਦਿਲ ਬੱਚਾ ਹੀ ਸਹੀ, ਪਰ ਮੈਂ ਆਪਣੀ ਜ਼ਿੰਦਗੀ 'ਚ ਕਦੇ ਇੰਨਾ ਕਲੋਜ਼ ਬੱਚਿਆਂ ਦੇ ਨਾਲ ਰਿਹਾ ਨਹੀਂ ਸੀ। ਤਿੰਨ ਬੱਚੇ ਵੀ ਐ, ਉਹ ਪਾਲ ਲਏ, ਪੋਸ ਲਏ, ਵਿਆਹ ਤੇ। ਤੇ ਪਰ ਉਦੋਂ ਨਹੀਂ ਪਤਾ ਲੱਗਿਆ ਓਨਾ, ਕਿਉਂਕਿ ਸਾਂਝਾ ਪਰਿਵਾਰ ਸੀ, ਖੁੱਲ੍ਹਾ ਪਰਿਵਾਰ ਸੀ, ਉਹਦੇ 'ਚ ਬੱਚੇ ਦਾਦਾ ਦਾਦੀ ਕੋਲੇ ਵੀ ਖੇਡ ਲੈਂਦੇ ਸੀ, ਹੈ ਨਾ। ਵੱਡੇ ਸਾਡੇ ਜਿਹੜੇ ਮੇਰੇ ਭੈਣ ਭਰਾ ਸੀਗੇ ਤੇ ਉਹ ਭੈਣਾਂ ਕੋਲੇ, ਉਹਨਾਂ ਕੋਲੇ ਵੀ ਖੇਡ ਲੈਂਦੇ ਸੀ। ਤੇ ਮੈਨੂੰ ਜ਼ਿਆਦਾ ਨਹੀਂ, ਕਿਉਂਕਿ ਮੈਂ ਤੋਰੇ ਫੇਰੇ ਵਾਲਾ ਜ਼ਿਆਦਾ, ਬਾਹਰ ਅੰਦਰ ਜ਼ਿਆਦਾ ਰਹਿੰਦਾ ਸੀ। ਤੇ ਹੁਣ ਕੈਨੇਡਾ ਆ ਗਏ, ਤੇ ਕੈਨੇਡਾ 'ਚ ਹੁਣ ਬੱਚਿਆਂ ਨਾਲ ਤਾਂ ਰਹਿਣ ਲੱਗ ਗਿਆ ਵੀ ਮੇਰੇ ਕੋਲ ਮੇਰੀ ਦੋਹਤੀ ਆ ਰਹਿਮਤ ਕੌਰ। ਰਹਿਮਤ ਆ, ਤੁਹਾਨੂੰ ਰਹਿਮਤ ਕੌਰ, ਕੌਰ ਰਹਿਮਤ ਦਿਖਾਵਾਂ। ਇਹ ਆਹਾ ਕੌਰ ਰਹਿਮਤ ਆ, ਆਹਾ। ਇਹ ਸ਼ਰਾਰਤੀ ਬਹੁਤ ਆ। ਇਹ ਹੁਣ ਬਰਫ਼ ਨਾਲ ਖੇਡੀ ਜਾਂਦੀ ਹੈ ਤੇ ਬਰਫ਼ ਹੀ ਖਾਈ ਜਾਂਦੀ ਹੈ ਇੱਥੋਂ ਚੱਕ ਚੱਕ। ਇਹਨੂੰ ਸਵਾਦ ਲੱਗਦੀ ਹੈ ਇਹ, ਤੇ ਅਸੀਂ ਰੋਕਦੇ ਵੀ ਆ ਪਰ ਨਹੀਂ ਰੁਕਦਾ। ਇਹ ਬੱਚਾ, ਇਹ ਸ਼ਰਾਰਤੀ ਜਿਹਾ ਬੱਚਾ, ਤੇ ਉਹ ਜਿਹਾ ਹੀ ਮੈਂ ਹੋ ਗਿਆ। ਹੁਣ ਮੈਂ ਇਹਦੇ ਨਾਲ ਢਲ ਗਿਆ, ਇਹਦੀਆਂ ਆਦਤਾਂ ਦਾ ਮੈਨੂੰ ਪਤਾ ਲੱਗਣ ਲੱਗ ਗਿਆ। ਪਲ 'ਚ ਮੇਰੇ ਨਾਲ ਲੜ ਵੀ ਪੈਂਦੀ ਆ ਤੇ ਪਲ 'ਚ ਮੇਰੇ ਬੁੱਕਲ 'ਚ ਆ ਕੇ ਵੀ ਬਹਿ ਜਾਂਦੀ ਆ ਤੇ ਪਲ 'ਚ ਮੇਰੀ ਢੂਹੀ ਤੇ ਆ ਕੇ ਵੀ ਚੜ੍ਹ ਜਾਂਦੀ ਆ ਤੇ ਪਲ 'ਚ ਆ ਕੇ ਮੇਰੇ ਢਿੱਡ ਤੇ ਵੀ ਬੈਠ ਜਾਂਦੀ ਆ ਤੇ ਕਿਤੇ ਰੋਂਦੀ ਆ, ਕਿਤੇ ਹੱਸਦੀ ਆ। ਤੇ ਅੱਜ ਮੇਰੀ ਟੀਚਰ ਬਣ ਗਈ ਸੀ ਉੱਥੇ।
ਮੈਂ ਟੀਚਰ ਬਣ ਗਈ ਤੇ ਮੈਂ ਡਾਕਟਰ।
ਹਾਂ, ਇਹ ਟੀਚਰ ਬਣ ਗਿਆ ਸੀਗਾ ਜੀ ਅੱਜ। ਰਹਿਮਤ ਕੌਰ, ਕੌਰ ਰਹਿਮਤ ਕਹਿੰਦੀ ਹੈ ਵੀ ਕੌਰ ਪਹਿਲਾਂ ਲਾਓ, ਮੇਰਾ ਨਾਂ ਰਹਿਮਤ। ਤੇ ਮੈਂ ਇਹਨੂੰ ਕਾਟੋ ਆਹਣਾ ਹੁੰਦਾ।
ਮੈਨੂੰ।
ਇਹ ਸਾਡੀ ਕਾਟੋ ਆ। ਇਹ ਸ਼ਰਾਰਤਾਂ ਉਵੇਂ ਕਰਦੀ ਹੈ ਜਿਵੇਂ ਕਾਟੋ ਨਹੀਂ ਹੁੰਦੀ, ਇੱਕ ਦਰਖਤ ਤੋਂ ਇੱਧਰ ਚੜ੍ਹ ਗਈ, ਥੱਲੇ ਆ ਗਈ, ਉੱਪਰ ਆ ਗਈ, ਹਨਾ, ਇੱਧਰ ਉੱਧਰ ਕਿ ਚਿਰ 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 ਕਰਕੇ ਆਏ, ਹਨਾ, ਉਵੇਂ ਜੇ। ਤੇ ਬੱਚੇ ਬਣ ਕੇ ਸੱਚੇ ਦੋਸਤੋ, ਇਹ ਨਾ ਜਿਹੜਾ ਬੱਚੇ ਦੇ ਮਨ ਤੇ ਜੋ ਕੁਛ ਅਸੀਂ ਬੱਚੇ ਦੇ, ਇੱਕ ਕੋਰੀ ਸਲੇਟ ਵਰਗਾ ਹੁੰਦਾ ਬੱਚਾ, ਕੋਰੇ ਕਾਗਜ਼ ਵਰਗਾ। ਸਲੇਟ ਤਾਂ ਕਾਲੀ ਹੁੰਦੀ ਹੈ ਤੇ ਕੋਰਾ ਕਾਗਜ਼ ਜਿਹੜਾ ਸਫੈਦ ਹੁੰਦਾ, ਉਹਦੇ ਵਰਗਾ ਹੁੰਦਾ ਬੱਚੇ ਦਾ ਮਨ। ਤੇ ਜੋ ਬੱਚੇ ਦੇ ਮਨ ਤੇ ਜੋ ਉੱਕਰ ਦਿਆਂਗੇ ਬਚਪਨ 'ਚ, ਸ਼ੁਰੂਆਤੀ ਦੌਰ 'ਚ ਜੋ ਕੁਛ ਅਸੀਂ ਉਹਦੇ ਨਾਲ, ਉਹ ਦੇਖੂਗਾ ਤੇ ਉਹਨੇ ਅੱਗੇ ਜਾ ਕੇ ਉਹੀ ਬਣਨਾ ਹੁੰਦਾ।
ਤੇ ਬੱਚੇ ਨੂੰ ਸ਼ੁਰੂਆਤ ਹੀ ਉਹਦੀ ਚੰਗੀ ਹੋਵੇ, ਨੀਂਹ ਮਜ਼ਬੂਤ ਹੋਵੇ ਬੱਚੇ ਦੀ, ਤਾਂ ਅੱਗੇ ਜਾ ਕੇ ਬਹੁਤ ਤਰੱਕੀਆਂ ਕਰ ਲੈਂਦਾ। ਤੇ ਬੱਚੇ ਜਿੱਦੀ ਵੀ ਹੁੰਦੇ ਆ, ਉਹ ਆਪਣੀ ਜਿੱਦ ਪੁਗਾਉਣੀ ਚਾਹੁੰਦੇ ਹੁੰਦੇ ਆ। ਜਿਵੇਂ ਔਰਤ ਕੋਲੇ ਹਥਿਆਰ ਹੁੰਦਾ ਰੋਣ ਦਾ, ਵੀ ਜਦੋਂ ਕੋਈ ਨਾ ਉਹਦੀ ਕੋਈ ਗੱਲ ਮੰਨੀ ਜਾਵੇ, ਕਿ ਕਿਤੇ ਕਿਸੇ ਇਹੋ ਜਿਹੀ ਮੁਸ਼ਕਲ 'ਚ ਫਸ ਜਾਏ, ਉਹਦੇ ਕੋਲੇ ਰੋਣ ਹੀ ਹੁੰਦਾ, ਉਹਦਾ ਹਥਿਆਰ ਆ। ਤੇ ਐਵੇਂ ਦੇ ਬੱਚੇ ਦਾ ਹਥਿਆਰ ਵੀ ਰੋਣਾ ਹੀ ਹੁੰਦਾ। ਉਹ ਆਪਦੀ ਜਿੱਦ ਰੋ ਕੇ ਤੇ ਜਿੱਦ ਕਰਕੇ ਆਪਦੀ ਜਿੱਦ ਨੂੰ ਰੋ ਕੇ ਪੁਗਾ ਲੈਂਦਾ। ਉਹਨੂੰ ਪਤਾ ਵੀ ਮੈਂ ਜੇ ਰੋਊਂਗੀ ਤਾਂ ਮੇਰੀ ਇਹ ਜਿੱਦ ਪੂਰੀ ਹੋ ਜੂਗੀ, ਮੰਨ ਲੈਣਗੇ। ਨਾ ਮੇਰੇ ਨਾ ਮਾਰ ਪੁੱਤ, ਨਹੀਂ ਨਾ ਨਾ ਖਾ, ਗੰਦਾ ਇਹ। ਠੀਕ ਆ ਜੀ, ਇਹ ਬੱਚਾ ਤੇ ਆਹ ਬੱਚਾ ਹੁਣ ਦੇਖੋ ਜੀ ਮੇਰੇ ਨਾਲ। ਉੱਤੇ ਆ ਜਾ ਬਈ ਬੱਚੇ, ਉੱਤੇ ਬਹਿ ਜਾ। ਹੁਣ ਤੁਹਾਨੂੰ ਇਹ ਬੱਚਾ ਦਿਖਾਉਣਾ। ਬੱਚਾ ਉੱਤੇ ਬੈਠ ਤੇਰੇ। ਲੈ ਆ ਲੈ ਕੀ, ਹਾਂ ਇੱਧਰ ਦੱਸ ਵੀ ਕਿ ਸਤਿ ਸ਼੍ਰੀ ਅਕਾਲ ਕਰ ਦੇ।
ਕੌਰ ਰਹਿਮਤ ਆ।
ਕੌਰ ਰਹਿਮਤ ਆ ਬਈ। ਹੁਣ ਇਹ ਬੱਚਾ ਹੁਣ ਇਹ ਤਾਂ ਮਸਤੀ ਆ ਹਨਾ ਆਪਦੀ ਇਹਦੀ।
ਮੇਰੀ ਮੰਮਾ ਆਈ ਸੀ।
ਤੇ
ਤੇ ਮੰਮੀ ਕੰਮ ਆਊ।
ਹਾਂ, ਇਹਨੂੰ ਪਤਾ ਮੰਮੀ ਮੇਰੀ ਕੰਮ ਤੇ ਗਈ ਆ, ਅਸੀਂ ਬਾਹਰ ਆਏ ਆ, ਕੈਨੇਡਾ ਆਏ ਆ, ਇੱਥੋਂ ਦੀ ਜੰਮਪਲ ਆ, ਪਰ ਅਸੀਂ ਪੰਜਾਬੀ ਨਾਲ ਜੋੜੀ ਰੱਖੀ ਇਹ। ਅਸੀਂ ਉੱਥੇ ਲੈ ਗਏ ਇਹਨੂੰ ਪੰਜਾਬ 'ਚ। ਪੰਜਾਬ 'ਚ ਇਹਨੂੰ ਅਸੀਂ ਆਪਣੇ ਬੱਚੇ ਆ ਜਿਹੜੇ ਪੰਜਾਬ ਜਦੋਂ ਮਿੱਟੀ ਨਾਲ ਖੇਡਦੇ ਆ, ਵਧਦੇ ਫੁੱਲਦੇ ਆ, ਤੇ ਘਰਾਂ 'ਚ ਆ ਕੇ ਉਹ ਇੱਕ ਕੈਦ ਜਿਹੇ ਹੋ ਜਾਂਦੇ ਆ ਜਦੋਂ ਸ਼ਹਿਰਾਂ 'ਚ ਆ ਕੇ ਜਾਂ ਕੋਈ ਹੋਰ ਥਾਵਾਂ ਤੇ। ਇੱਥੇ ਵੀ ਇਵੇਂ ਹੀ ਆ, ਬੱਚੇ ਕੈਦ ਹੋ ਜਾਂਦੇ ਆ ਦੋਸਤੋ। ਬੱਚੇ ਜਦੋਂ ਕੈਦ ਹੋ ਜਾਂਦੇ ਆ ਤੇ ਫਿਰ ਉਹ ਕਿਵੇਂ ਵਧਣਗੇ ਫੁੱਲਣਗੇ? ਕੀ ਕਰਨਾ ਬੱਚਿਆਂ ਨੇ, ਸਾਰਾ ਦਿਨ ਇੱਕ ਕਮਰੇ 'ਚ ਹੀ ਬੈਠੇ ਰਹਿਣਾ। ਆਹ ਲਓ, ਆਹ ਮੇਰਾ ਬੱਚਾ ਇਹ, ਇਹ ਸਾਡਾ ਕੌਰ ਰਹਿਮਤ ਆ। ਹੁਣ ਇਹ ਦੇਖੋ ਵੀ ਮਸਤੀ ਕਰਦਾ ਚਾਰ ਚੁਫੇਰੇ ਇੱਧਰਲੇ ਪਾਸੇ। ਮੈਂ ਇਹਨੂੰ ਅੱਜ ਖੁੱਲ੍ਹ ਦਿੱਤੀ ਆ ਵੀ ਪੁੱਤ ਅੱਜ ਠੰਡ ਹੈ ਨਹੀਂ ਇੰਨੇ ਦਿਨਾਂ ਤੋਂ। ਹੁਣ ਵੇਖੋ 2 ਮਹੀਨਿਆਂ ਤੋਂ ਨਿਕਲਿਆ ਹੋਣਾ ਇਹ ਘਰੋਂ। ਵਿੱਚ ਦੀ ਕਿਤੇ ਨਾ ਕਿਤੇ ਆਉਂਦੇ ਹੁੰਦੇ ਸੀ, ਪਰ ਠੰਡ ਹੀ ਬਾਹਲੀ ਹੁੰਦੀ ਸੀ, ਕਰੀਏ ਕੀ? 3 ਮਹੀਨਿਆਂ ਦੀ ਠੰਡ ਜ਼ਿਆਦਾ। ਹੁਣ ਕੱਲ੍ਹ ਦੀ ਠੰਡ ਘਟੀ ਆ। ਤੇ ਸੋ ਤੋਂ ਮੈਂ ਆਪਦੇ ਬੱਚੇ ਨੂੰ ਅੱਜ ਲੈ ਆਇਆ। ਕੱਲ੍ਹ ਇਹਦੀ ਨਾਨੀ ਵੀ ਆ ਗਈ ਸੀ ਨਾਲ। ਹਾਂ, ਤੇ ਅੱਜ ਇਹ ਪੂਰੀ ਮਸਤੀ ਕਰਦਾ ਤੇ ਹੁਣ ਇਹਦੀ ਮੈਂ ਮਸਤੀ ਤੁਹਾਨੂੰ ਦਿਖਾਉਣਾ। ਗੰਦਾ ਸਿੱਟ ਦੇ।
ਨਹੀਂ, ਨਹੀਂ ਗੰਦਾ।
ਗੰਦਾ ਨਹੀਂ? ਇਹਨੇ ਤਾਂ ਬਰਫ਼ ਵਾਲੇ ਪਾਸੇ ਹੀ ਜਾਣਾ। ਲੈ, ਹੁਣ ਇਹਦੀਆਂ ਜਿਹੜੀਆਂ ਮਸਤੀਆਂ ਹੁਣ ਕੀ ਸਮਝਾਂਗੇ ਆਪਾਂ? ਆ ਲੈ, ਐ ਆ ਬੱਚਾ ਇਹ। ਇਹ ਹੁਣ ਇਹਦੀ ਮਰਜ਼ੀ ਆ ਵੀ ਕੀ ਕਰਨਾ ਇਹਨੇ। ਆ ਜਾ, ਆ ਜਾ।
ਕੋਲ ਜਾਣੀ ਆ।
ਹੈਂ?
ਤੇ ਮੈਂ ਮੰਮਾ ਕੋਲ ਜਾਣੀ ਆ, ਤੇ ਪਾਪਾ ਕੋਲ ਜਾਣੀ ਆ ਮੈਂ।
ਹਾਂ।
ਮੰਮਾ ਕੋਲ ਜਾਣੀ ਆ ਮੈਂ।
ਠੀਕ ਆ। ਆਹ ਵੇਖੋ, ਬੱਚਾ ਤਾਂ ਹੁਣ ਜਹਾਜ਼ ਜਾਂਦਾ, ਇਹ ਦਿਖਾ ਹੁਣ ਆਹ ਜਿਹੜੀ ਲਾਈਨ ਪਈ ਆ, ਕੀ ਆ ਇਹ? ਤੇ ਇਹ ਮੈਂ ਹੁਣ ਇਹ ਬੱਚੇ ਦੀ ਮੰਗ ਆ ਬਈ, ਹੁਣ ਮੈਨੂੰ ਤਾਂ ਇਹਦੀਆਂ ਮੰਗਾਂ ਪੂਰੀਆਂ ਕਰਨੀਆਂ ਪੈਣਗੀਆਂ। ਤੇ ਇੱਧਰੋਂ ਧੂੰਆਂ ਸੜਦਾ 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 ਉਹ ਗਿਆ। ਹੁਣ ਇਹ ਆ, ਹੁਣ ਦੱਸ ਵੀ ਕੀ ਕਹਿਣਾ ਤੂੰ?
ਮੈਂ ਤੇ ਮੈਂ ਬਰਫ਼ ਖਾਣੀ ਆ।
ਬਰਫ਼ ਖਾਣੀ ਆ, ਖਾ ਲਾ। ਹੈ ਨਾ ਜੀ? ਕਿੱਥੇ ਆਜ਼ਾਦੀ ਦਿੱਤੀ ਆ ਔਰਤ ਨੂੰ? ਐਵੇਂ ਗੱਲਾਂ ਕਹਿਣ ਦੀਆਂ ਯਾਰ। ਘਰਾਂ 'ਚ ਸਾਡੇ ਤੇ ਉਹੀ ਔਰਤ ਤੇ ਤਸ਼ੱਦਦ ਹੋ ਰਿਹਾ, ਸ਼ਰਾਬਾਂ ਪੀ ਪੀ ਕੇ, ਨਸ਼ੇ ਕਰ ਕਰਕੇ ਔਰਤਾਂ ਦੀ ਪਸ਼ੂਆਂ ਵਾਂਗ ਕੁੱਟਮਾਰ ਕੀਤੀ ਜਾਂਦੀ ਹੈ।
ਇਹ ਸਾਰੇ ਪਾਸੇ ਹੀ ਆ। ਇੱਥੇ ਮੈਂ ਸਮਝਦਾ ਵੀ ਕੁਛ ਕੁ ਮੈਨੂੰ ਵਧੀਆ ਲੱਗਿਆ ਵੀ ਜੇ ਇੱਕ ਮਰਦ ਕਮਾ ਕੇ ਲਿਆਉਂਦਾ ਤਾਂ ਉਹ ਉਹਦੇ ਨਾਲ ਔਰਤ ਵੀ ਕਮਾਉਂਦੀ ਆ, ਤੇ ਉਹ ਫਿਰ ਕਹਿ ਦਿੰਦੀ ਆ ਵੀ ਬੰਦੇ ਦਾ ਪੁੱਤ ਬਣ ਕੇ ਬਰਾਬਰ ਕੰਮ ਕਰ। ਕੰਮ ਕਿਹੜੇ? ਘਰ ਦੇ। ਘਰ ਦੀ ਰਸੋਈ ਚਲ ਔਰਤ ਸਾਂਭਦੀ ਆ, ਉਹ ਕਹਿੰਦੀ ਆ ਵੀ ਤੂੰ ਵੀ ਸਿੱਖ ਲੈ ਰੋਟੀ ਪਕਾਉਣੀ, ਤੂੰ ਵੀ ਭਾਂਡੇ ਧੋਣਾ ਸਿੱਖ ਲੈ, ਭਾਂਡੇ ਮਾਂਜਣਾ ਤੂੰ ਵੀ ਸਿੱਖ ਲੈ, ਲੀੜੇ ਕੱਪੜੇ। ਯਾਰ ਔਰਤ ਕੋਲੇ ਤਾਂ ਬਹੁਤ ਕੰਮ ਆ, ਉਹ ਵਿਚਾਰੀ ਕੰਮ ਕਰਦੀ ਹੈ ਇੱਥੇ। ਪਰ ਇਸ ਗੱਲ ਦਾ ਮੈਨੂੰ ਵਧੀਆ ਲੱਗਿਆ ਵੀ ਇਹ ਦੇਸ਼ ਜਿਹੜਾ ਜਦੋਂ ਕੰਮ ਕਰਦੇ ਆ ਤਾਂ ਉਹ ਫਿਰ ਦੋਨੇ ਹੀ ਕਰਦੇ ਆ ਨਾ, ਜੇ ਉਹ ਵੀ ਕਮਾ ਕੇ ਲਿਆਉਂਦੀ ਆ ਫਿਰ ਉਹਦਾ ਹੱਕ ਵੀ ਉਨਾ ਹੀ ਬਣਦਾ। ਤਾਂ ਕਰਕੇ ਦੋਸਤੋ ਇਹ ਜਿਹੜੇ ਗੱਲ ਆ ਬੱਚੇ ਪਾਲਣ, ਬੱਚਾ ਇੱਥੇ ਪਾਲਣਾ ਬਹੁਤ ਔਖਾ ਆ। ਜਿਹੜੇ ਮਾਂ-ਬਾਪ ਆਉਂਦੇ ਆ ਉਹ ਤਾਂ ਹੀ ਆਉਂਦੇ ਆ, ਤੇ ਕਿਉਂਕਿ ਇੱਥੇ ਬੱਚਾ ਜਿਹੜਾ ਉਹ ਉਹਦੀ ਪਾਲਣ ਪੋਸ਼ਣ ਬੱਚੇ ਦੀ ਔਖੀ ਹੈ। ਤੇ ਬੱਚਾ ਜਦੋਂ ਜਨਮ ਲੈਂਦਾ ਤੇ ਉਹਦੀ ਜਿਹੜੀ ਪਾਲਣ ਪੋਸ਼ਣ ਹੁੰਦੀ ਹੈ ਉਹ ਬਹੁਤ ਔਖੀ ਹੋ ਜਾਂਦੀ ਹੈ, ਕਿਉਂਕਿ ਇੱਕ ਜਣੇ ਨੂੰ ਤਾਂ ਘਰੇ ਰਹਿਣਾ ਹੀ ਪੈਂਦਾ ਦੋਨਾਂ ਚੋਂ, ਜਾਂ ਮਾਂ ਨੂੰ ਜਾਂ ਬਾਪ ਨੂੰ। ਤੇ ਤਾਂ ਕਰਕੇ ਨਾ ਫਿਰ ਇਹ ਜਿਹੜੇ ਉਹਨਾਂ ਦੇ ਅਗਾਂਹ ਦਾਦਾ ਦਾਦੀ ਆ ਬੱਚੇ ਦੇ ਜਾਂ ਨਾਨਾ ਨਾਨੀ ਆ, ਉਹ ਜਿਵੇਂ ਅਸੀਂ ਆਏ ਆ ਹਨਾ, ਇਹ ਬੱਚੇ ਕਰਕੇ ਆਏ ਆ, ਤੇ ਉਹ ਜ਼ਿਆਦਾਤਰ ਇਹੀ ਆਉਂਦੇ ਆ ਇੱਥੇ, ਤਾਂ ਆਉਂਦੇ ਆ ਵੀ ਉਹ ਬੱਚੇ ਨੂੰ ਸਾਂਭ ਸਕਣ। ਤੇ 6 ਸਾਲ ਤੋਂ ਪਹਿਲਾਂ ਬੱਚੇ ਨੂੰ ਸਕੂਲ 'ਚ ਨਹੀਂ ਲਾਉਂਦੇ। ਤੇ ਜਿੰਨਾ ਚਿਰ ਬੱਚਾ ਲਿਖਣ ਨਹੀਂ ਲੱਗਦਾ, ਕਿਤਾਬ ਨਹੀਂ ਚੱਕਦਾ, ਪੈਨ ਨਹੀਂ ਚੱਕਦਾ, ਉਦੋਂ ਤੱਕ ਜ਼ਰੂਰ ਧੱਕੇ ਨਾਲ ਉਹਨੂੰ ਪੜ੍ਹਾਉਂਦੇ ਨਹੀਂ। ਤੇ ਪਾਸ ਤਾਂ ਉਹਨਾਂ ਨੇ ਕਰ ਹੀ ਦੇਣਾ ਹੁੰਦਾ ਮੈਨੂੰ ਲੱਗਦੀ ਇਹਨਾਂ ਚੀਜ਼ਾਂ 'ਚੋਂ, ਪੜ੍ਹਾਈ 'ਚੋਂ। ਤੇ ਪਰ ਇਹ ਆ ਵੀ ਆਹ ਇਹਨਾਂ ਦੀ ਵਿੱਦਿਆ ਆਪਣੇ ਵਾਂਗੂ ਨਹੀਂ ਵੀ ਅੰਕਾਂ ਦੀ ਦੌੜ ਨਹੀਂ, ਦੌੜ ਇੱਥੇ ਹੋਰ ਹਿਸਾਬ ਕਿਤਾਬ ਆ ਪੜ੍ਹਾਈ ਦਾ, ਕੰਪਿਊਟਰ ਯੁੱਗ ਆ ਇੱਥੇ। ਅਸੀਂ ਕਿਤਾਬਾਂ ਦੇ ਬੱਚਿਆਂ ਦੇ ਬੋਝ ਕਿੰਨੇ ਕਿੰਨੇ ਪਾਉਣੇ ਆ, ਦੇਖੇ ਤਾਂ ਮੈਂ ਇੱਥੇ ਵੀ ਹੈਗੇ ਕਿਤਾਬਾਂ ਦੇ, ਪਰ ਇੰਨੇ ਬੋਝ ਨਹੀਂ ਵੀ ਇੱਥੇ ਪੜ੍ਹਾਈ ਵੱਖਰੀ ਆ ਜੀ। ਮੈਂ ਸਮਝਦਾ ਵੀ ਇੱਥੇ ਪੜ੍ਹਾਈ, ਮੈਂ ਕਿਸੇ ਸਕੂਲ 'ਚ ਜਾਣ ਦਾ ਇਰਾਦਾ ਸੀਗਾ ਪਰ ਨਹੀਂ ਜਾਇਆ ਗਿਆ ਅਜੇ ਤੱਕ, ਬਣਿਆ ਨਹੀਂ ਸਬੱਬ ਕੋਈ। ਤਾਂ ਕਰਕੇ ਨਾ ਜਿਹੜੇ ਇੱਥੇ ਬੱਚਿਆਂ ਦੇ ਸਿਰ ਤੇ ਪੜ੍ਹਾਈ ਲਿਖਾਈ, ਜਿੰਨਾ ਚਿਰ ਉਹਨਾਂ ਦਾ ਮਨ ਨਹੀਂ ਕਰਦਾ ਖੇਡਣ ਦਾ, ਬੱਚਿਆਂ ਨੂੰ ਬੜਾ ਟਾਈਮ ਦਿੰਦੇ ਆ। ਜੇ ਬੱਚਾ ਖੇਡਣਾ ਚਾਹੁੰਦਾ ਤਾਂ ਉਹਨੂੰ ਧੱਕੇ ਨਾਲ ਪੜ੍ਹਾ ਨਹੀਂ ਸਕਦੇ।
ਕਿਉਂ ਡਿੱਗ ਗਿਆ?
ਹੈਂ? ਕਿਹਨੇ ਡੇਗਿਆ?
ਮੇਰਾ ਬੱਚਾ।
ਕਿਹਨੇ ਡੇਗਿਆ? ਮੈਂ ਕਦੋਂ ਡੇਗਿਆ?
ਇੱਥੇ ਤੂੰ ਬਾਸਕਟ।
ਨਹੀਂ ਪੁੱਤ ਨੇ ਫੜਾ ਮੈਨੂੰ, ਲੈ ਮੈਂ ਤਾਂ ਊਂ ਰੱਖੀ ਬੈਠਾ ਸੀ ਬੁੱਕਲ 'ਚ ਆਹ ਸੀ। ਕਹਿੰਦਾ ਮੇਰਾ ਬੱਚਾ ਕੋਈ ਡੇਗਤਾ। ਆ ਬੱਚਾ ਨਾ ਜਿਹੜਾ ਇਹਦੇ ਕੋਲੇ ਤੇ ਆਹ ਸੀ, ਹਾਂ ਉੱਥੇ ਥੱਲੇ ਡਿੱਗ ਪਿਆ ਤੇ ਫਿਰ ਉਹਨੂੰ ਪਤਾ ਲੱਗ ਗਿਆ ਵੀ ਇੱਥੇ ਡਿੱਗ ਪਿਆ ਥੱਲੇ ਇਹ। ਮੈਨੂੰ ਪਤਾ ਨਹੀਂ ਲੱਗਿਆ, ਮੈਂ ਇੱਧਰ ਬੈਠਾ ਤੁਹਾਡੇ ਨਾਲ ਗੱਲਾਂ ਕਰਨ ਲੱਗ ਗਿਆ। ਤੇ ਇਹ ਖਿਡੌਣੇ ਆ ਜੀ। ਤੇ ਇੱਥੇ ਜਦੋਂ ਬੱਚੇ ਦਾ ਜਨਮ ਹੁੰਦਾ ਨਾ ਤੇ ਉਹਨੂੰ ਸਰਕਾਰ, ਸਿਟੀਜ਼ਨ ਜਦੋਂ ਇੱਥੋਂ ਦਾ ਬੱਚਾ ਜੰਮਪਲ ਹੋ ਜਾਂਦਾ ਤਾਂ ਉਹਨੂੰ ਮੰਨ ਲਓ ਸਰਕਾਰਾਂ ਖਰਚੇ ਦਿੰਦੀਆਂ ਕੁਛ ਉਹਦੇ ਪਾਲਣ ਪੋਸ਼ਣ ਲਈ, ਖਾਣ ਪੀਣ ਲਈ, ਤੇ ਉਹ ਉਹਨਾਂ ਨੂੰ ਦੇਣਾ ਪੈਂਦਾ। ਖੇਡਣ ਲਈ ਵੀ ਸਮਾਨ ਲਿਆਉਂਦੇ ਆ। ਤੇ ਪਹਿਲਾਂ ਮੈਂ ਵੀ ਸੋਚਦਾ ਹੁੰਦਾ ਸੀ ਵੀ ਇੰਨੇ ਖਰਚੇ ਕਿਵੇਂ ਬੱਚੇ ਚੱਕਦੇ ਇਹਨਾਂ, ਹੈ ਨਾ। ਉਹ ਕਹਿੰਦੇ ਨਹੀਂ, ਇਹਨਾਂ ਦਾ ਇਹ ਹੱਕ ਆ, ਇਹਨਾਂ ਦਾ ਹੱਕ ਅਸੀਂ ਨਹੀਂ ਖਾਣਾ। ਇਹਨਾਂ ਨੂੰ ਜੋ ਸਰਕਾਰ ਨੇ ਮੰਨ ਲਓ ਖਾਣ ਪੀਣ ਲਈ, ਪਹਿਨਣ ਲਈ, ਇਹਨਾਂ ਨੂੰ ਜੋ ਖੇਡਣ ਲਈ ਜੋ ਕੁਛ ਦਿੱਤਾ, ਉਹ ਇਹਨਾਂ ਨੇ ਇਹਨਾਂ ਤੇ ਖਰਚਾ ਕਰ ਦੇਣਾ ਹੁੰਦਾ।
ਤਾਂ ਕਰਕੇ ਦੋਸਤੋ ਬੱਚਿਆਂ ਦਾ ਬਹੁਤ ਫਰਕ ਹੈ ਇਸ ਗੱਲ। ਹਾਂ, ਜਿਹੜੇ ਇੱਥੇ ਸਿਹਤ ਸਹੂਲਤਾਂ, ਜਦੋਂ ਬੱਚੇ ਅੱਗੇ ਜਾ ਕੇ PR ਹੋ ਜਾਂਦੇ ਆ, ਸਿਹਤ ਸਹੂਲਤਾਂ ਵਧੀਆ ਇੱਥੇ। ਤੇ ਬਾਕੀ ਐ ਨਹੀਂ ਥੋੜ੍ਹੇ ਤੁਰਿਆ ਜਾਂਦਾ ਹੀ ਫਲਾਣੇ ਨੂੰ ਸਿਰ ਦੁਖਦਾ ਤਾਂ ਫਲਾਣੇ ਡਾਕਟਰ ਕੋਲੋਂ ਗੋਲੀ ਲੈ ਆਓ ਜਾਂ ਮੰਨ ਲਓ ਟੀਕਾ ਲਵਾ ਲਓ, ਹੈ ਨਾ, ਘਰੇ ਸੱਦ ਲਓ। ਇਹ ਗੱਲਾਂ ਹੈ ਨਹੀਂ ਇੱਥੇ, ਬਹੁਤ ਘੱਟ ਦੇਖਣ ਨੂੰ ਮਿਲੀਆਂ। ਤੇ
ਨਾਨੂ ਆ ਲਾ ਦੇ।
ਲੰਮੀਆਂ ਲਾਈਨਾਂ ਲੱਗ ਜਾਂਦੀਆਂ ਇੱਥੇ ਇਹਦੇ 'ਚ। ਤੇ ਚਲੋ ਅੱਜ ਤਾਂ ਆਪਾਂ ਬੱਚਿਆਂ ਦੀ ਗੱਲ ਕਰੀਏ। ਕੋਟ ਨਹੀਂ ਲਾਹੁਣਾ ਪੁੱਤ, ਠੰਡਾ, ਠੰਡ ਕਿੰਨੀ, ਨਾਨੀ ਕੁੱਟੂ ਫਿਰ। ਇੰਨਾ ਕੁ ਦਬਕਾ ਦੇ ਸਕਦੇ ਆ। ਮੈਂ ਵੀ ਦਬਕਾ ਦਿੱਤਾ ਇਹਨੂੰ ਵੀ ਨਾਨੀ ਕੁੱਟੂ, ਪਰ ਇਹ ਆਂਹਦੀ ਹੁਣ ਇਹਦੀ ਜਿੱਦ ਆ ਵੀ ਕੋਟ ਲਾ ਦੇ। ਚੰਗਾ ਲਾਹੁਣਾ, ਲਾਹੁਣਾ ਮੈਂ ਹੁਣ। ਲੈ ਵੀ ਆਪਾਂ ਬੱਚੇ ਦੀ ਜਿੱਦ ਅੱਗੇ ਮੈਂ ਝੁਕ ਗਿਆ ਤੇ ਝੁਕਾ ਲੈਂਦੇ ਆ ਹੁਣ। ਇਹਨੇ ਇੱਕ ਗੱਲ ਤੇ ਉਹੀ ਕਹੀ ਜਾਣੀ ਆ ਵਾਰ ਵਾਰ, ਵਾਰ ਵਾਰ, ਵਾਰ ਵਾਰ, ਹਨਾ। ਚਲੋ ਦੋਸਤੋ, ਕੋਈ ਨਹੀਂ, ਫੇਰ ਗੱਲ ਕਰਦੇ ਆ।
ਨਾਨੀ, ਨਾਨੂ।
ਕਿਸੇ ਨਾ ਕਿਸੇ ਟੌਪਿਕ ਤੇ ਗੱਲ ਮੈਂ ਕਰਦਾ ਹੀ ਰਹੂੰਗਾ ਤੁਹਾਡੇ ਨਾਲ, ਜਿੰਨਾ ਦਿਨ ਇੱਥੇ ਬੈਠਾ ਜਿੰਨਾ ਚਿਰ। ਤੇ ਵੇਖ ਲਿਆ ਕਰੋ ਵੀਡੀਓ, ਵੱਧ ਤੋਂ ਵੱਧ ਕੋਈ ਸ਼ੇਅਰ ਕਰ ਦਿਆ ਕਰੋ ਅੱਗੇ, ਫੋਲੋ ਕਰ ਲਓ ਮੇਰੇ ਜਿਹੜਾ ਪੇਜ ਆ ਮੇਰਾ ਗੁਰਨੈਬ ਸਾਜਨ ਦੇ ਨਾਂ ਤੇ ਆਪਣਾ ਫੇਸਬੁੱਕ ਦਾ ਪੇਜ ਆ, ਬਾਕੀ ਮੇਰੇ ਚੈਨਲ ਆ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।